ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਦੱਸਾਂਗੇ ਸਾਡੇ ਪਿੰਡ ਮੀਨੀਆ ਦੀ ਕਹਾਣੀ ਕਿ ਪਿੰਡ ਕਦੋਂ ਬਣਿਆ, ਕਿੰਨੇ ਸਾਲ ਹੋ ਗਏ, ਕਿੰਨੀਆਂ ਸਦੀਆਂ ਲੰਘੀਆਂ ਪਿੰਡ ਬਣੇ ਨੂੰ ਤੇ ਕਿਹੜੇ ਸਾਧੂ ਸੰਤਾਂ ਨੇ ਉਪਰਾਲਾ ਕੀਤਾ ਪਿੰਡ ਬਣਾਉਣ ਦੇ ਲਈ। ਅੱਜ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਾਂਗੇ ਤੇ ਇੱਕ ਬਾਬਾ ਜੀ ਨਾਲ ਮਿਲਾਵਾਂਗੇ ਜੋ ਸਾਨੂੰ ਇਹ ਸਾਰੀ ਸਟੋਰੀ ਦੱਸਣਗੇ ਪਿੰਡ ਮੀਨੀਆ ਬਾਰੇ। ਤੇ ਸਾਰੇ ਪਿੰਡ ਨੂੰ ਬੇਨਤੀ ਆ, ਖਾਸ ਕਰਕੇ ਇਹ ਵੀਡੀਓ ਧਿਆਨ ਨਾਲ ਦੇਖਿਓ, ਸੁਣਿਓ ਤੇ ਆਪਦੀ ਆਪਦੀ ਰਾਏ ਦਿਓ। ਹੁਣ ਤੁਹਾਨੂੰ ਆਪਾਂ ਬਾਬਾ ਜੀ ਦੀਆਂ ਸਾਰੀਆਂ ਜਗ੍ਹਾ ਦਿਖਾ ਦਈਏ। ਇਸ ਟਾਈਮ ਆਪਾਂ ਫਿਰਦੇ ਹਾਂ ਡੇਰਾ ਬਾਬਾ ਨਰਾਇਣ ਦਾਸ ਜੀ ਉਹਨਾਂ ਦੇ ਸਥਾਨ ਤੇ। ਤੇ ਆਹ ਦੇਖੋ ਸੰਤ ਬਾਬਾ ਪੂਰਨ ਦਾਸ ਜੀ ਮਹਾਂਪੁਰਸ਼, ਉਹਨਾਂ ਦੇ ਸਰੂਪ ਪਏ ਆ। ਸੰਤ ਬਾਬਾ ਤੋਤਾ ਰਾਮ ਜੀ, ਬਾਬਾ ਸ੍ਰੀ ਚੰਦ ਮਹਾਰਾਜ ਜੀ, ਉਹਨਾਂ ਦੇ ਵੀ ਸਰੂਪ ਪਏ ਆ ਇੱਥੇ। ਅੱਗੇ ਦੇਖੋ ਸੰਤ ਬਾਬਾ ਸ਼ੰਭੂ ਮੁਨੀ ਮਹਾਰਾਜ, ਉਹਨਾਂ ਦਾ ਤਪ ਸਥਾਨ ਆ ਇੱਥੇ। ਆਹ ਦੇਖੋ ਸਮਾਧ ਬਣੀ ਹੋਈ ਹੈ ਬਾਬਾ ਜੀ ਦੀ। ਤੇ ਬਾਕੀ ਡੇਰਾ ਬਹੁਤ ਵਧੀਆ ਬਣਿਆ ਹੋਇਆ ਵਾ, ਬਹੁਤ ਵਧੀਆ ਢੰਗ ਨਾਲ ਸਮਾਧਾਂ ਬਣਾਈਆਂ ਹੋਈਆਂ ਬਾਬਾ ਜੀ ਦੀ, ਸੰਤ ਮਹਾਂਪੁਰਸ਼ਾਂ ਜੀ ਦੀਆਂ। ਤੇ ਅੱਗੇ ਦੇਖੋ ਸਾਡੇ ਸੇਵਾਦਾਰ ਬੈਠੇ ਆ ਡੇਰੇ ਦੇ। ਤੇ ਹੁਣ ਆਪਾਂ ਚੱਲਦੇ ਹਾਂ ਬਾਬਾ ਮੁੱਸਾ ਜੀ ਦੀ ਜਗ੍ਹਾ ਤੇ। ਤੇ ਆਹ ਦੇਖੋ ਨਾਲ ਨਾਲ ਦਰਖਤ ਕਿੰਨੇ ਸੋਹਣੇ ਲੱਗੇ ਹੋਏ ਆ, ਕਿੰਨੀ ਹਰਿਆਲੀ ਆ। ਆਹ ਨਾਲ ਹੀ ਸਿਵੇ ਆ, ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਕਲੱਬ ਦੇ ਸਹਿਯੋਗ ਨਾਲ ਬਹੁਤ ਵਧੀਆ ਢੰਗ ਨਾਲ ਬਣਾਏ ਹੋਏ ਆ ਸਿਵੇ। ਤੇ ਆਹ ਬਾਬਾ ਮੁੱਸਾ ਜੀ ਦੀ ਜਗ੍ਹਾ ਤੇ ਆਪਾਂ ਪਹੁੰਚ ਗਏ ਮਿੱਤਰੋ, ਜਗ੍ਹਾ ਦੇਖ ਲਓ ਇੱਕ ਵਾਰ। ਤੇ ਇਹ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੰਦਿਰ ਬਾਬਾ ਮੋਤੀਗਿਰੀ ਜੀ ਦੇ ਸਥਾਨ ਤੇ ਆਪਾਂ ਪਹੁੰਚ ਗਏ ਹੁਣ। ਤੇ ਆਹ ਧੂਣਾ ਸਾਹਿਬ ਬਣਿਆ ਹੋਇਆ ਨਾਲ ਹੀ ਗੇਟ ਦੇ, ਤੇ ਗਮਲੇ ਰੱਖੇ ਆ ਆਲੇ ਦੁਆਲੇ ਧੂਣਾ ਸਾਹਿਬ ਦੇ। ਤੇ ਆਹ ਮੰਦਿਰ ਆ, ਸਾਹਿਬ ਭਗਵਾਨ ਜੀ ਦਾ ਸ਼ਿਵਲਿੰਗ ਲੱਗਿਆ ਹੋਇਆ ਵਿੱਚ। ਤੇ ਹੁਣ ਤੁਸੀਂ ਧਿਆਨ ਨਾਲ ਸੁਣਿਓ ਬਾਬਾ ਜੀ ਤੋਂ
ਭਾਜੀ ਪਹਿਲਾਂ ਤਾਂ ਨਾਂ ਦੱਸ ਦਿਓ ਜੀ।
ਸਾਡਾ ਨਾਂ ਜੀ ਜਸਦੇਵ ਗਿਰੀ,
ਸਾਰੀ ਸਟੋਰੀ।
ਠੀਕ ਹੈ ਜੀ। ਤੇ
ਪੁੱਤਰ ਵੇਦ ਪ੍ਰਕਾਸ਼ ਨੰਬਰਦਾਰ, ਇੱਥੋਂ ਮੀਨੀਆਂ ਤੋਂ ਹੀ।
ਠੀਕ ਹੈ ਜੀ।
ਹੁਣ ਸਾਡੇ ਕੋਲ ਡੇਰੇ ਦੀ ਸੰਭਾਲ ਆ, ਗੱਦੀ ਦੀ, ਇਹ ਗੱਦੀ ਦੀ ਸੰਭਾਲ ਕਰ ਰਹੇ ਆ।
ਠੀਕ ਹੈ ਜੀ। ਹਾਂਜੀ, ਇਹ ਬਾਬੇ ਦੀ ਜਗ੍ਹਾ ਦਾ ਨਾਂ ਕੀ ਹੈ ਜੀ?
ਜਗ੍ਹਾ ਇਹ ਬਾਬਾ ਮੋਤੀਗਰ ਜੀ ਦਾ ਸ਼ਿਵ ਮੰਦਿਰ ਆ, ਪੁਰਾਣਾ ਬਹੁਤ।
ਠੀਕ ਹੈ, ਠੀਕ ਹੈ ਹਾਂਜੀ।
ਇਹ ਪਿੰਡ ਤਕਰੀਬਨ ਜਦੋਂ ਵਸਿਆ, ਇਹਨਾਂ ਦੀ ਕਿਰਪਾ ਨਾਲ ਹੀ ਪਿੰਡ ਵਸਿਆ ਗਿਆ ਇਹ।
ਠੀਕ ਹੈ ਜੀ।
ਅੱਜ ਤੋਂ ਤਕਰੀਬਨ ਸਾਢੇ ਤਿੰਨ ਸੌ ਬਵੰਜਾ ਸਾਲ ਪਹਿਲਾਂ ਸੋਲਾਂ ਸੌ ਤਿਹੱਤਰ ਦੇ ਵਿੱਚ ਇਸ ਪਿੰਡ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਜਾਣੀ ਕਿ ਉਦੋਂ ਝੌਂਪੜੀਆਂ ਦੇ ਵਿੱਚ ਹੀ ਲੋਕ ਰਹਿੰਦੇ ਸੀ, ਕੋਈ ਬਾਹਲੇ ਘਰ ਬਾਰ ਤਾਂ ਹੁੰਦੇ ਨਹੀਂ ਸੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਆਪਣਾ ਜ਼ਿਆਦਾ ਪਿੰਡ ਲੋਪੋ ਤੋਂ ਹੀ ਆਇਆ ਵਿਆ।
ਠੀਕ ਹੈ ਜੀ, ਲੋਪੋ ਤੋਂ।
ਹਾਂ, ਜ਼ਿਆਦਾ ਪਿੰਡ ਕਿਉਂਕਿ ਲੋਪੋ ਵੱਡਾ ਪਿੰਡ ਸੀ, ਦੌਧਰ ਸੀ, ਬੱਧਨੀ, ਇਹ ਪਿੰਡ ਵਸੇ ਵੇ ਸੀ ਪਹਿਲਾਂ ਵੱਡੇ ਪਿੰਡ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਉਦੋਂ ਵੱਡਿਆਂ ਪਿੰਡਾਂ ਦੇ ਵੱਡੇ ਜਿਹੜੇ ਜ਼ਿਮੀਂਦਾਰ ਹੁੰਦੇ ਸੀ, ਉਹਨਾਂ ਦੀ ਜ਼ਮੀਨਾਂ ਜਾਇਦਾਦਾਂ ਤੇ ਕਬਜ਼ਾ ਹੁੰਦਾ ਸੀ।
ਉਹਨਾਂ ਦਾ ਕਬਜ਼ਾ ਹੁੰਦਾ ਸੀਗਾ।
ਹਾਂ, ਉਹ ਜਾਣੀ ਕਿ ਜਿਹੜੇ ਆਪਣੇ ਢਾਣੀਆਂ 'ਚ ਬੈਠੇ ਹੁੰਦੇ ਸੀ ਲੋਕ, ਉਹ ਜਦੋਂ ਫਸਲ ਉਹ ਵਾਹੁੰਦੇ ਕਰਦੇ, ਉਹ ਹਿੱਸੇ ਜੀ ਕਰਦਾ ਸੀ ਦਿੰਦੇ ਸੀ, ਜੀ ਕਰਦਾ ਸੀ ਨਹੀਂ ਦਿੰਦੇ ਸੀ।
ਠੀਕ ਹੈ ਜੀ। ਹਾਂਜੀ। ਮਰਜ਼ੀ ਨਾਲ ਆਪਦੀ।
ਹਾਂ, ਜਿਵੇਂ ਕਹਿੰਦੇ ਸੀ ਤਗੜੇ ਦਾ ਸੱਤੀ ਵੀਹ ਸੌ ਹੁੰਦਾ, ਉਹ ਉਹ ਗੱਲ ਹੁੰਦੀ ਸੀ ਉਦੋਂ।
ਹਾਂਜੀ। ਹਾਂ, ਸਹੀ ਗੱਲ ਆ, ਸਹੀ ਗੱਲ ਆ। ਹਾਂਜੀ ਹਾਂਜੀ।
ਪਰ ਫਿਰ ਜਿੱਥੇ ਹੁਣ ਅੱਜ ਕੱਲ ਮਹੰਤ ਨਿਰਮਲ ਦਾਸ ਜੀ ਆ, ਪਹਿਲਾਂ ਬਾਬਾ ਉੱਤਮ ਦਾਸ ਜੀ ਹੁੰਦੇ ਸੀ।
ਹਾਂਜੀ ਹਾਂਜੀ।
ਇੱਥੇ ਹੀ ਇਹ ਬਾਬਾ ਮੋਤੀ ਗਰਜੇ ਸੀ।
ਹਾਂਜੀ।
ਉਸ ਜਗ੍ਹਾ ਤੇ ਲੋਪੋ ਹੀ।
ਠੀਕ ਹੈ ਜੀ।
ਤੇ ਉਦੋਂ ਜਿਹੜੀ ਮੰਡੀ ਬੰਨੀ ਜਗ੍ਹਾ ਹੈ, ਉੱਥੇ ਸੀ ਬਾਬਾ ਨਰਾਇਣ ਦਾਸ ਜੀ। ਲੋਪੋ ਲੋਪੋ ਜੀ।
ਬਾਬਾ ਨਾਰਾਇਣ ਦਾਸ, ਠੀਕ ਠੀਕ ਹੈ ਜੀ।
ਫਿਰ ਇਹ ਆਉਣ ਜਾਣਾ ਸ਼ੁਰੂ ਕਰਤਾ ਇਹਨਾਂ ਨੇ ਪਿੰਡ 'ਚ ਭਗਤ ਜਦੋਂ ਇਹਨਾਂ ਦੇ ਇੱਥੇ ਬਣੇ ਭਗਤ ਆਉਣ ਜਾਣ ਸ਼ੁਰੂ ਕਰਤਾ।
ਹਾਂਜੀ।
ਬਾਬਾ ਮੋਤੀਗਰ ਜੀ ਨੇ ਪਿੰਡ ਦੇ ਲਈ ਸੋਟੀ ਘੜਤੀ ਵੀ ਮੀਨੀਆਂ ਪਿੰਡ ਵਸੂਗਾ।
ਠੀਕ ਹੈ ਜੀ, ਛੋਟੀ ਗੜਤੀ। ਹਾਂਜੀ, ਬਸੂਗਾ।
ਹੈਂ, ਰੌਲਾ ਚੱਲਣ ਲੱਗ ਗਿਆ ਲੋਕਾਂ ਨਾਲ।
ਹਾਂਜੀ।
ਤਾਂ ਜਦੋਂ ਜਿਹੜੇ ਧਨਾੜ ਬੰਦੇ ਇਹ ਆਏ, ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਉਹ ਸੋਟੀ ਚੱਕ ਕੇ ਖੂਹੀ ਸਿੱਟਤੀ।
ਖੂਹ ਸਿੱਟਤੀ।
ਹਾਂ, ਤੇ ਇੱਥੋਂ ਜਦੋਂ ਲੋਕ ਗਏ ਮੱਥਾ ਟੇਕਣ ਮਹਾਰਾਜ ਕੋਲੇ ਲੋਪੋ ਉੱਥੇ ਜਿੱਥੇ ਬਈ ਰਹਿੰਦੇ ਹੁੰਦੇ ਸੀ ਮਹਾਰਾਜ, ਉੱਥੇ ਮਹਾਰਾਜ ਨੂੰ ਜਾ ਕੇ ਦੱਸਿਆ ਤੇ ਮਹਾਰਾਜ ਬੜੇ ਹੱਸੇ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਜੀ।
ਬਾਬਾ ਮੋਤੀਗਰ ਜੀ ਕਹਿੰਦੇ ਵੀ ਅਸੀਂ ਤਾਂ ਜੜ ਉੱਪਰ ਹੀ ਲਾ ਕੇ ਆਏ ਸੀ ਮੀਨੀਆਂ ਦੀ, ਉਹ ਤਾਂ ਚੰਗਾ ਹੋ ਗਿਆ ਜੜਾਂ ਪਤਾਲ ਚ ਲੱਗ ਗਈਆਂ।
ਹਾਂਜੀ ਹਾਂਜੀ ਹਾਂਜੀ। ਪਤਾਲ ਦੇ ਵਿੱਚ ਵੀ ਥੱਲੇ ਸਾਡੀਆਂ ਜਿਹੜਾ ਥੱਲੇ ਜਾ ਵੜੀਆਂ ਹਨਾ।
ਹਾਂ, ਵੀ ਹੁਣ ਤਾਂ ਖੂਹੀ ਚ ਉਹਨਾਂ ਨੇ ਸੋਟੀ ਜਿਹੜੀ ਅਸੀਂ ਕੱਢੀ ਸੀ ਉਹ ਖੂਹੀ ਚਲੀ ਗਈ, ਹੁਣ ਤਾਂ ਮੀਨੀਆਂ ਨੂੰ ਬਸਣ ਤੋਂ ਕੋਈ ਰੋਕ ਹੀ ਨਹੀਂ ਸਕਦਾ।
ਹਾਂਜੀ ਹਾਂਜੀ ਹਾਂਜੀ।
ਤਾਂ ਹੌਲੀ ਹੌਲੀ ਇਹ ਮੀਨੀਆਂ ਪਿੰਡ ਵਸਣਾ ਸ਼ੁਰੂ ਹੋ ਗਿਆ।
ਹਾਂਜੀ।
ਚਲੋ ਲੜਾਈਆਂ ਝਗੜੇ ਚੱਲ ਪਏ, ਕਿਉਂਕਿ ਜਿਹੜੇ ਜ਼ਮੀਨਾਂ ਦੇ ਮਾਲਕ ਸੀ ਉਹ ਉਹਨਾਂ ਨੂੰ ਲਾਉਂਦੇ ਲੜਾਈਆਂ ਝਗੜੇ ਕਰਦੇ ਸੀ ਪੂਰੇ।
ਹੂੰ। ਹਾਂਜੀ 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 ਹਾਂਜੀ।
ਫਿਰ ਬਾਬਾ ਮੋਤੀਗਰ ਜੀ ਦਾ ਜਿਹੜਾ ਪਿੱਛਾ ਸੀ ਉਹ ਰਾਜਸਥਾਨ ਦਾ ਸੀ।
ਰਾਜਸਥਾਨ ਦਾ।
ਹਾਂਜੀ, ਤੇ ਜਿਹੜਾ ਸਾਡਾ ਵੱਡਾ ਬਜ਼ੁਰਗ ਸੀ ਦਰਸ਼ਨੀ ਬੁੜਾ, ਹਾਂਜੀ, ਇਹ ਦਰਸ਼ਨੀ ਠੋਲਾ ਹੀ ਵੱਜਦਾ ਇਹ ਸਾਰਾ, ਉਹਨਾਂ ਦਾ ਪਿੱਛਾ ਵੀ ਰਾਜਸਥਾਨ ਦਾ ਹੀ ਸੀ ਸਾਡਾ।
ਠੀਕ ਹੈ ਜੀ। ਹਾਂਜੀ, ਦਰਸ਼ਨੀ ਬੜਾ। ਹਾਂਜੀ। ਠੀਕ ਹੈ ਜੀ। ਉਹਨਾਂ ਦਾ ਪੁੱਛ ਰਾਜਸਥਾਨ
ਹਾਂ, ਉਹ ਵੀ ਰਾਜਸਥਾਨ ਦੇ ਸੀ। ਫਿਰ ਬਾਬਾ ਮੋਤੀਗਰ ਜੀ ਨੇ ਉਹਨਾਂ ਨੂੰ ਸੱਦਿਆ।
ਜੀ।
ਉਦੋਂ ਬੰਦਿਆਂ ਦੀ ਕਦਰ ਹੁੰਦੀ ਸੀ ਤੇ ਇਹਨਾਂ ਨੇ ਫਿਰ ਸ਼ਰਤ ਰੱਖੀ ਵੀ ਇੱਕ ਤਾਂ ਮੈਂ ਨਿਆਈਆਂ ਜ਼ਮੀਨ ਲਊਂਗਾ, ਇੱਕ ਪਿੰਡ ਦੀ ਨੰਬਰਦਾਰੀ ਲਊਂਗਾ, ਪਿੰਡ ਦੀ ਰੱਖਿਆ ਕਰੂੰਗਾ।
ਹਾਂਜੀ। ਹਾਂਜੀ। ਜੀ।
ਦਰਸ਼ਨੀ ਬਾਬੇ ਨੇ ਫਿਰ ਜਦੋਂ ਲੜਾਈ ਝਗੜਾ ਹੁੰਦਾ ਸੀ, ਦਰਸ਼ਨੀ ਬਾਬਾ ਮੂਹਰੇ ਲੱਗ ਕੇ ਆਪਦੇ ਬੱਚਿਆਂ ਨੂੰ ਲੈ ਕੇ ਤੇ ਗਾਈਆਂ ਲੈ ਕੇ ਤੁਰ ਪੈਂਦੇ ਸੀ।
ਹਾਂਜੀ।
ਆ ਲੋਪੋ ਦਾ ਜਿਹੜਾ ਆਪਣਾ ਮੇਨ ਸੂਆ, ਇਹ ਹੱਦ ਹੁੰਦਾ ਸੀ, ਇਦੂ ਗਾਹਾਂ ਨਹੀਂ ਆਪਾਂ ਨੂੰ ਜਾਣੀ ਕਿ ਕੁਛ ਵੀ ਮਿਲਦਾ ਸੀ।
ਹਾਂਜੀ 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 ਹਾਂਜੀ।
ਫਿਰ ਜਦੋਂ ਜ਼ਮੀਨਾਂ ਹੌਲੀ ਹੌਲੀ ਵੰਡੀਆਂ ਗਈਆਂ, ਫਿਰ ਕਤਲੋ ਇੱਧਰ ਉੱਧਰ ਕਤਲ ਹੋਣ ਲੱਗ ਗਏ ਇੱਕ ਦੂਜੇ ਦੇ।
ਹੂੰ ਹੂੰ ਹੂੰ।
ਫਿਰ ਲੋਪੋ ਦੇ ਇੱਕ ਬੰਦੇ ਦਾ ਸਿਰ ਵੀ ਕੱਟਿਆ ਗਿਆ।
ਜੀ।
ਤਾਂ ਫਿਰ ਜਦੋਂ ਸਿਰ ਕੱਟਿਆ ਗਿਆ ਤਾਂ ਸਿਰ ਤੋਂ ਬਿਨਾਂ ਸ਼ਿਸ਼ਕਾਰ ਨਹੀਂ ਉਹ ਕਹਿੰਦੇ ਕਰਨ।
ਹਾਂਜੀ, ਹੁੰਦਾ ਨਹੀਂ। ਹਾਂਜੀ ਹਾਂਜੀ।
ਤੇ ਫਿਰ ਉਹ ਮਾਈਆਂ ਪਿੰਡ ਦੀਆਂ ਆਈਆਂ, ਉਹ ਸੂਏ ਦੇ ਕੋਲੇ ਖੜੀਆਂ ਆ ਕੇ, ਇਧਰੋਂ ਸਾਰੇ ਗਏ, ਉਹਨਾਂ ਨੇ ਬੇਨਤੀ ਕੀਤੀ ਬੰਦੇ ਦਾ ਸਿਰ ਦੇ ਦਿਓ
ਹਾਂਜੀ। ਜੀ ਹਾਂਜੀ, ਸੰਸਕਾਰ ਕਰਨ ਵਾਲੀ ਹੈ ਨਾ।
ਵੀ ਸ਼ਿਸ਼ਕਾਰ ਕਰਨ ਵਾਸਤੇ। ਉਹ ਕਹਿੰਦੇ ਵੀ ਸਾਨੂੰ ਜ਼ਮੀਨ ਘੱਟ ਦਿੱਤੀ ਹੈ।
ਹਾਂਜੀ।
ਫਿਰ ਉਹ ਜਿਹੜੀ ਸੂਇਓਂ ਪਾਰ ਮਾਈਆਂ ਵਾਲੀ ਜ਼ਮੀਨ ਵੱਜਦੀ ਆ, ਉਹ ਮਾਈਆਂ ਨੇ ਦਵਾਈ ਸੀ, ਲੋਪੋ ਦੇ ਨੇ, ਉਹ ਮਾਈਆਂ ਵਾਲੀ ਤਾਂ ਵੱਜਦੀ ਹੈ।
ਜੀ। ਠੀਕ ਹੈ ਜੀ।
ਬਾਬਾ ਨਰਾਇਣ ਦਾਸ ਜੀ, ਬਾਬਾ ਮੋਤੀਗਰ ਜੀ ਤੇ ਬਾਬਾ ਮੂਸਾ ਜੀ। ਬਾਬਾ ਮੂਸਾ ਜੀ ਜਿਹੜੇ ਉਹ ਇੱਥੋਂ ਦੇ ਸੀ ਜੰਪਲ।
ਠੀਕ ਹੈ ਜੀ। ਹਾਂਜੀ ਹਾਂਜੀ।
ਜਦੋਂ ਬਾਬਾ ਮੋਤੀਗਰ ਜੀ ਨੂੰ ਕਹਿੰਦੇ ਵੀ ਹੁਣ ਪਿੰਡ ਤਾਂ ਆਪਾਂ ਬਸ ਵਸਾ ਲਿਆ ਤੇ ਤੂੰ ਤੁਹਾਡੀ ਕੀ ਜ਼ਿੰਮੇਵਾਰੀ ਹੈ, ਤਾਂ ਬਾਬਾ ਮੋਤੀਗਰ ਜੀ ਕਹਿਣ ਲੱਗੇ ਵੀ ਅਸੀਂ ਜੋ ਵੀ ਦੀਨ ਦੁਖੀ ਆ ਜੀਵ ਜੰਤ ਆ, ਅਸੀਂ ਉਹਨਾਂ ਦੀ ਰੱਖਿਆ ਕਰਾਂਗੇ ਨਗਰ ਦੀ।
ਹਾਂਜੀ। ਹਾਂਜੀ। ਹਾਂਜੀ।
ਤਾਂ ਬਾਬਾ ਨਰਾਇਣ ਦਾਸ ਜੀ ਨੇ ਕਹਿੰਦੇ ਅਸੀਂ ਕੁਦਰਤੀ ਆਫਤਾਂ ਦੀ ਰੱਖਿਆ ਕਰਾਂਗੇ।
ਹਾਂਜੀ ਹਾਂਜੀ।
ਆਪਣੇ ਜਦੋਂ ਕੋਈ ਪਸ਼ੂ ਢਾਂਡਾ ਜਾਂ ਬੱਚਾ ਬਿਮਾਰ ਹੁੰਦਾ ਸੀ, ਆਪਾਂ ਜਲ ਇੱਥੋਂ ਲੈ ਕੇ ਜਾਂਦੇ ਸੀ ਬਾਬੇ ਮੋਤੀ ਕਰਦੇ।
ਹਾਂਜੀ। ਹਾਂਜੀ।
ਜਦੋਂ ਆਪਾਂ ਮੀਂਹ ਕਣੀ ਜਾਂ ਗੜਿਆਂ ਦਾ ਕੋਈ ਪਾਠ ਕਰਵਾਉਣਾ, ਉਹ ਆਪਾਂ ਬਾਬਾ ਨਰਾਇਣ ਦਾਸ ਜੀ ਦੇ ਕਰਾਉਣੇ ਆ।
ਬਾਬਾ ਨਰਾਇਣ ਦਾਸ, ਹਾਂਜੀ ਹਾਂਜੀ।
ਤੇ ਜਿਹੜੇ ਬਾਬਾ ਮੂਸਾ ਜੀ ਆ, ਉਹਨਾਂ ਨੇ ਲਈ ਸੀ ਜ਼ਿੰਮੇਵਾਰੀ, ਮੈਂ ਜਿਹੜੀਆਂ ਉੱਪਰੀਆਂ ਤਾਕਤਾਂ ਆਉਣਗੀਆਂ ਉਹਨਾਂ ਨੂੰ ਮੈਂ ਪਿੰਡ 'ਚ ਨਹੀਂ ਵੜਨ ਦਊਂਗਾ।
ਰੋਕਾਂਗੇ, ਹਾਂਜੀ, ਰੋਕਾਂਗੇ, ਹਾਂਜੀ।
ਤਾਂ ਇਹ ਤਿੰਨੇ ਜਗ੍ਹਾ ਜਿਹੜੀਆਂ ਬਾਬਾ ਮੋਤੀਗਰ ਦੀ, ਬਾਬਾ ਨਰਾਇਣ ਦਾਸ ਜੀ ਔਰ ਬਾਬਾ ਮੂਸਾ ਜੀ ਦੀ, ਇਹ ਤਿੰਨੇ ਇੱਕ ਮੁਰੱਬਾ ਵੱਟ ਤੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤਿੰਨੇ ਜਗ੍ਹਾ ਇਹ ਇੱਕ ਸੇਧ ਨਾਲ ਹੀ ਇੱਕੋ ਮੁਰੱਬਾ ਵੱਟ ਹੈ ਤਿੰਨਾਂ ਜਗ੍ਹਾ ਦੀ।
ਬਈ ਇੱਕ ਸੇਧ ਨਾਲ ਹੀ ਇੱਕ ਵੱਟ। ਠੀਕ ਹੈ ਜੀ। ਹਾਂਜੀ।
ਤੇ ਇਹ ਆਏ ਪਿੰਡ ਇਹ ਜਦੋਂ ਘਾਲਣਾ ਕਰਕੇ ਬਸਿਆ, ਉਸ ਤੋਂ ਬਾਅਦ ਲੋਕੋ ਤੋਂ ਆਪਣਾ ਪਿੰਡ ਉੱਠ ਕੇ ਆਇਆ ਕੁਛ ਆਸੇ ਪਾਸਿਓਂ। ਇਹ ਫਿਰ ਉੱਨੀ ਸੌ ਤਿਹੱਤਰ ਦੇ ਵਿੱਚ ਨੀਂਹ ਪੱਥਰ ਇਹਦਾ ਜਾਣੀ ਕਿ ਸੋਲਾਂ ਸੌ ਤਿਹੱਤਰ ਚ ਰੱਖਿਆ ਗਿਆ ਸੀ।
ਸੋਲਾਂ ਸੌ ਤਿਹੱਤਰ ਦੇ ਵਿੱਚ, ਠੀਕ ਹੈ ਜੀ।
ਸੋਲਾਂ ਸੌ ਤਿਹੱਤਰ ਦੇ ਵਿੱਚ ਢਾਣੀਆਂ 'ਚ ਹੌਲੀ ਹੌਲੀ ਇਹ ਪਿੰਡ ਆਪਣਾ ਫਿਰ ਬਸ ਗਿਆ।
ਹਾਂ, ਬਸਣ ਲੱਗ ਗਿਆ, ਹਾਂਜੀ, ਬਸਣ ਲੱਗ ਗਿਆ।
ਮੀਨੀਆਂ, ਹਾਂ ਮੀਨੀਆਂ ਪਿੰਡ ਪੂਰਾ ਬਸਿਆ। ਫਿਰ ਉਸ ਤੋਂ ਬਾਅਦ
ਤੇ ਇੱਕ ਆਪਣੇ ਜੀ ਕਹਿੰਦੇ ਵੀ ਅੰਗਰੇਜ਼ਾਂ ਨੇ ਬੜਾ ਆਪਣਾ ਢਾਇਆ ਹਨਾ।
ਅੰਗਰੇਜ਼ ਅੰਗਰੇਜ਼ਾਂ ਨੇ ਜਦੋਂ ਜ਼ੁਲਮ ਇੱਥੇ ਬਹੁਤ ਕੀਤੇ ਆਪਣੇ ਵੀ, ਜਦੋਂ ਉਦੋਂ ਫੜ ਕੇ ਲੈ ਜਾਂਦੇ ਸੀ ਬਾਬਾ, ਹਾਂ ਬਾਬਾ ਮੂਸਾ ਜੀ ਜਦੋਂ ਪ੍ਰਗਟ ਹੋਏ ਆ, ਜਦੋਂ ਨਹੀਂ ਬਾਬੇ ਮੂਸੇ ਦਾ ਨਹੀਂ ਸੀ ਕਿਸੇ ਨੂੰ ਪਤਾ, ਉਦੋਂ ਇਹਨਾਂ ਨੇ ਫਿਰ ਜਦੋਂ ਗੱਭਰੂ ਸੀ ਨੌਜਵਾਨ ਸਾਰਿਆਂ ਨੂੰ ਫੜ ਕੇ ਲੈ ਕੇ ਬੱਧਨੀ ਇਹ ਕਿਲ੍ਹਾ ਬਣਾਉਣ ਲੱਗੇ ਵੀ ਬੱਧਨੀ ਅਸੀਂ ਕਿਲ੍ਹਾ ਬਣਾਉਣਾ।
ਹਾਂਜੀ, ਪਿੰਡਾਂ ਚੋਂ। ਹਾਂਜੀ ਹਾਂਜੀ, ਪਤਾ ਨਹੀਂ ਸੀ। ਠੀਕ ਹੈ ਜੀ। ਹਾਂਜੀ ਹਾਂਜੀ।
ਤਾਂ ਉਹ ਬਾਬਾ ਮੂਸਾ ਜੀ ਕਹਿੰਦੇ ਇੱਥੇ ਨਹੀਂ ਉਹ ਤੁਹਾਡਾ ਕਿਲ੍ਹਾ ਕੁੱਲਾ ਬਣਨਾ ਕੋਈ, ਇੱਥੋਂ ਚਲੇ ਜਾਓ।
ਹਾਂਜੀ।
ਉਹ ਕਹਿੰਦੇ ਇਹਦੇ ਬੱਠਲ ਦੋ ਰੱਖੋ ਸਿਰ ਤੇ।
ਹੂੰ। ਠੀਕ ਹੈ ਜੀ।
ਜਦੋਂ ਬਾਬੇ ਮੂਸੇ ਦੇ ਭਰ ਕੇ ਦੋ ਬੱਠਲ ਰੱਖੇ, ਉਹ ਗਿੱਠ ਤਾਹਾਂ ਜਾਂਦੇ ਸੀ, ਸਿਰ ਤੋਂ, ਸਿਰ ਤੇ ਨਹੀਂ ਸੀ ਲੱਗਦਾ।
ਉੱਪਰ ਜਾਂਦੇ ਸੀਗੇ ਸਿਰ ਤੋਂ, ਸਿਰ ਤੇ ਲੱਗਦਾ ਹੀ ਨਹੀਂ ਸੀ।
ਹਾਂ, ਫਿਰ ਉਸ ਤੋਂ ਬਾਅਦ ਜਦੋਂ ਪੰਜ ਚਾਰ ਉਹਨਾਂ ਨੇ ਪੰਜ ਚਾਰ ਵਾਰੀ ਦੇਖਿਆ, ਫਿਰ ਉਹਨਾਂ ਦੇ ਚਰਨ ਪਏ ਤੇ ਉੱਥੇ ਬੱਧਨੀ ਅੱਜ ਤੱਕ ਕਿਲ੍ਹਾ ਅੰਗਰੇਜ਼ਾਂ ਦਾ ਬਣਿਆ ਨਹੀਂ ਸੀ। ਫਿਰ ਇਹ ਬਾਬੇ ਮੂਸਾ ਜੀ ਨੇ ਆਖਿਆ ਸੀ।
ਠੀਕ ਹੈ ਜੀ।
ਅੱਜ ਵੀ ਬਾਬਾ ਮੂਸਾ ਜੀ, ਬਾਬਾ ਮੋਤੀਗਰ ਜੀ ਤੇ ਬਾਬਾ ਨਰਾਇਣ ਦਾਸ ਜੀ ਆਪਣੇ ਨਗਰ ਦੀ ਪੂਰੀ ਕੇਅਰ ਕਰਦੇ ਆ, ਪੂਰਾ ਉਹਦੀ ਸੰਭਾਲ ਕਰਦੇ ਆ।
ਹਾਂਜੀ
ਪਰ ਥੋੜਾ ਜਿਹਾ ਨਗਰਾਂ ਦੇ ਵਿੱਚ ਹੁੰਦਾ ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ ਹਾਜ਼ਰ ਨਾਜ਼ਰ ਆ, ਹਰ ਵਕਤ ਨਗਰ ਦੇ ਲਈ ਇਹ ਆਪਣੇ ਬੈਠੇ ਆ ਇੱਥੇ।
ਹਾਂਜੀ ਹਾਂਜੀ ਹਾਂਜੀ। ਬਈ ਮਹਾਰਾਜ ਤਾਂ ਹਾਜ਼ਰ ਨਾਜ਼ਰ ਆ। ਹਾਂਜੀ। ਖੜੇ ਆ। ਹਾਂਜੀ ਹਾਂਜੀ, ਹੈਗੇ ਆ।
ਔਰ ਇਹਨਾਂ ਨੇ ਜਿੰਦਾ ਸਮਾਧੀ ਲਈ ਸੀ।
ਠੀਕ ਹੈ ਜੀ।
ਆਪਦਾ ਸਾਡੇ ਪੰਡਤਾਂ ਦਾ ਹੁੰਦਾ ਸੀ ਕ੍ਰਿਸ਼ਨ ਕੁਮਾਰ, ਉਹਨਾਂ ਦਾ ਵੱਡੇ ਭਰਾ ਦਾ, ਇਹਨਾਂ ਦੇ ਰਤ ਰਾਮ ਚ ਉਹ ਆਉਂਦੇ ਹੁੰਦੇ ਸੀ ਇਹਨਾਂ ਦੀ ਸੇਵਾ ਕਰਨ।
ਹਾਂਜੀ ਹਾਂਜੀ।
ਉਹਨਾਂ ਨੂੰ ਕਹਿਤਾ ਸੀ ਵੀ ਤੁਸੀਂ ਭਾਈ ਸਾਨੂੰ ਕਿਸੇ ਵੀ ਹਾਲਤ 'ਚ ਦੇਖ ਲਓ, ਤੁਸੀਂ ਰੌਲਾ ਨਹੀਂ ਪਾਉਣਾ।
ਜੀ।
ਪਰ ਉਹ ਜਦੋਂ ਇੱਕ ਦਿਨ ਆਏ ਤਾਂ ਉਹਨਾਂ ਨੇ ਦੇਖਿਆ ਮਹਾਰਾਜ ਸਰੀਰ ਖੰਡਾਈ ਪਏ ਸੀ ਆਪਦਾ, ਸਰੀਰ ਖੰਡਾਈ ਪਏ ਸੀ ਤੇ ਉਹਨੇ ਰੌਲਾ ਪਾਤਾ ਬਾਹਰ ਆ ਕੇ ਵੀ ਮਹਾਰਾਜ ਨੂੰ ਕੋਈ ਵੱਢ ਗਿਆ, ਸੰਤਾਂ ਨੂੰ ਕੋਈ ਵੱਢ ਗਿਆ।
ਹਾਂਜੀ। ਹਾਂਜੀ। ਹਾਂਜੀ।
ਤੇ ਜਦੋਂ ਲੋਕ ਆਏ, ਨੰਬਰਦਾਰ ਹੁਣੀ ਸਾਡੇ ਉਹ ਇਕੱਠੇ ਹੋ ਕੇ ਆਏ ਤੇ ਦੇਖਿਆ ਤੇ ਬਾਬਾ ਜੀ ਸਮਾਧੀ ਲਾਈ ਬੈਠੇ ਸੀ। ਉਹ ਕਹਿੰਦੇ ਵੀ ਪੰਡਿਤ ਜੀ ਤੁਸੀਂ ਉਹੀ ਕੰਮ ਕਰਤਾ ਨਾ ਵੀ ਹੁਣ ਅਸੀਂ ਰਹਿ ਨਹੀਂ ਸਕਦੇ।
ਠੀਕ ਹੈ। ਹੂੰ। ਹੂੰ।
ਫਿਰ ਉਹ ਹਰਿਦੁਆਰ ਚਲੇ ਗਏ ਸੀ। ਹਰਿਦੁਆਰ ਜਾ ਕੇ ਇਹਨਾਂ ਨੇ ਜਿੰਦਾ ਸਮਾਧੀ ਲੈ ਲਈ ਉੱਥੇ।
ਠੀਕ ਹੈ ਜੀ।
ਇਹ ਪਿੰਡ ਦੀ ਘਾਲਣਾ ਇਹ ਇਸ ਤਰ੍ਹਾਂ ਇਹ ਪਿੰਡ ਆਪਣਾ ਮੀਨੀਆਂ ਵੱਜਿਆ।
ਹਾਂਜੀ।
ਬਾਬੇ ਸਾਡੇ ਦਰਸ਼ਨੀ ਨੇ ਹਿੱਸਾ ਪਾਇਆ ਵਿੱਚ, ਆਪਣੇ ਨਗਰ ਨੇ ਸਾਰੇ ਨੇ, ਜਿੰਨੇ ਆਪਾਂ ਲੋਕੋ ਤੋਂ ਉੱਠ ਕੇ ਆਏ ਸੀ ਸਾਰੇ ਲੜਾਈਆਂ ਝਗੜਾ ਕਰਦੇ ਰਹੇ।
ਹੂੰ। ਹਾਂਜੀ ਹਾਂਜੀ। ਹੂੰ।
ਹੁਣ ਠੀਕ ਆ, ਬਣ ਜਾਂਦੇ ਅੱਡੋ ਅੱਡ, ਪਰ ਆਪਾਂ ਉਹ ਵੱਡਿਆਂ ਨੂੰ ਭੁੱਲ ਜਾਂਦੇ ਆ ਜਿਨ੍ਹਾਂ ਨੇ ਆਪਣੀ ਖਾਤਰ ਇੰਨੀਆਂ ਘਾਲਣਾ ਘਲੀਆਂ, ਪਿੰਡ ਦੀ ਖਾਤਰ ਪਿੰਡ ਬੰਨਿਆ, ਸਾਰਾ ਕੁਝ ਕਰਿਆ।
ਹਾਂਜੀ ਹਾਂਜੀ, ਭੁੱਲ ਜਾਂਦੇ, ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ, ਕਲਯੁਗੀ ਹੋ ਗਏ ਨਾ ਲੋਕ ਫਿਰ।
ਤੇ ਇਹ ਹਾਂ, ਇਹ ਆਪਣੇ ਪਿੰਡ ਦੀ ਹਿਸਟਰੀ ਆ ਇੰਨੀ ਕੁ, ਜਾਣੀ ਕਿ ਤਿੰਨ ਸੌ ਬਵੰਜਾ ਸਾਲ ਪਹਿਲਾਂ ਦੀ ਇਹ।
ਹਾਂਜੀ, ਤਿੰਨ ਸੌ ਤਿੰਨ ਸੌ ਬਵੰਜਾ ਸਾਲ ਪਹਿਲਾਂ ਆਪਣਾ ਪਿੰਡ ਵੱਜਿਆ ਸੀ।
ਹਾਂ, ਸੋਲਾਂ ਸੌ ਤਿਹੱਤਰ ਦੇ ਵਿੱਚ ਇੱਥੇ ਜਾਣੀ ਕਿ ਬਣ ਲੱਗ ਗਿਆ ਸੀ, ਆਪਣੇ ਨਗਰ ਦਾ ਨੀਂਹ ਪੱਥਰ ਰੱਖਣਾ ਸ਼ੁਰੂ ਹੋ ਗਿਆ ਸੀ।
ਠੀਕ ਹੈ ਜੀ। ਤੇ ਬਹੁਤ ਵਧੀਆ ਬਾਬਾ ਜੀ ਨੇ ਸਮਝਾਇਆ ਆਪਾਂ ਨੂੰ। ਤੇ ਇਹ ਵੀਡੀਓ ਸਾਡੇ ਪਿੰਡ ਮੀਨੀਆਂ ਦੇ ਸਾਰੇ ਹੀ ਵਿਦੇਸ਼ ਬੈਠੇ ਭਰਾ, ਮੀਨੀਆਂ ਦੇ ਵਿੱਚ ਬੈਠੇ ਭਰਾ, ਜਿੱਥੇ ਜਿੱਥੇ ਵੀ ਹੋਣ, ਸਰਕਾਰੀ ਨੌਕਰੀਆਂ ਤੇ ਹੋਣ, ਉਹ ਵੀਡੀਓ ਨੂੰ ਜ਼ਰੂਰ ਦੇਖਣ ਤੇ ਅੱਗੇ ਸ਼ੇਅਰ ਵੀ ਕਰਨ ਵੀ ਆਪਣੇ ਹਨਾ ਹੋਰ ਵੀ ਜਿਹੜੇ ਲੋਕ ਦੇਖ ਸਕਣ ਆਪਣੇ ਪਿੰਡ ਬਾਰੇ ਵੀ ਸਾਡਾ ਇਤਿਹਾਸ ਕੀ ਸੀ ਹਨਾ।
ਤੇ ਉਹਨਾਂ ਹਾਂ, ਇਤਿਹਾਸ ਬਾਰੇ ਕੋਈ ਹੋਰ ਜਾਣਨਾ ਚਾਹੁੰਦਾ ਉਹ ਵੀ ਪੁੱਛ ਸਕਦਾ, ਜੇ ਕਿਸੇ ਨੂੰ ਪਤਾ ਹੋਵੇ ਉਹ ਸਾਨੂੰ ਦੱਸ ਵੀ ਸਕਦਾ, ਕੋਈ ਸਾਡੇ ਤੋਂ ਊਣ ਤਾਂ ਹੀ ਰਹੀ ਹੋਵੇ ਉਹ ਦੱਸ ਸਕਦਾ, ਕੋਈ ਗੱਲ ਰਹਿ ਗਈ ਹੋਵੇ ਸਾਨੂੰ ਕਮੈਂਟ ਦੱਸਿਓ, ਅਸੀਂ ਉਹ ਵੀ ਤੁਹਾਡੀ ਪੂਰਨ ਕਰਨ ਦੀ ਗੱਲ ਕਰਾਂਗੇ, ਹਰ ਕੋਸ਼ਿਸ਼ ਕਰਾਂਗੇ।
ਹਾਂ, ਹਾਂਜੀ ਹਾਂਜੀ, ਤੇ ਹਾਂ ਵੀ ਵੀ ਜੇ ਵਿੱਚ ਕੋਈ ਗੱਲ ਰਹਿ ਗਈ ਸਾਨੂੰ ਦੱਸ ਦਿਓ ਕਮੈਂਟ ਦੇ ਵਿੱਚ ਹਨਾ। ਹਾਂ, ਹਾਂਜੀ ਹਾਂਜੀ
ਬਾਕੀ ਆਪਣੇ ਗੁਰਸਥਾਨਾਂ ਨੂੰ, ਆਪਣੇ ਗੁਰੂਆਂ ਪੀਰਾਂ ਨੂੰ ਕਦੇ ਨਾ ਭੁੱਲੋ।
ਹਾਂਜੀ ਹਾਂਜੀ
ਹਮੇਸ਼ਾ ਜਦੋਂ ਵੀ ਤੁਸੀਂ ਵਿਦੇਸ਼ਾਂ ਦੇ ਵਿੱਚੋਂ ਆਉਣੇ ਆ, ਇਹਨਾਂ ਸਥਾਨਾਂ ਤੇ ਆ ਕੇ ਜਾਓ, ਮੱਥਾ ਟੇਕ ਕੇ ਜਾਓ।
ਹਾਂਜੀ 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 ਹਾਂਜੀ,
ਕਿਉਂ ਭਗਵਾਨ ਤੋਂ ਹੈ ਸਰਦਾ ਕੇ ਭੂਖੇ ਭੋਗ ਲੱਗੇ ਚਾਹੇ ਰੁੱਖੇ ਸੁੱਖੇ, ਇਹ ਭਾਲਦੇ ਕੁਛ ਨਹੀਂ, ਇਹਦਾ ਸਰਦਾ ਭਾਲਦੇ ਵੀ ਤੁਹਾਡਾ ਵਿਸ਼ਵਾਸ, ਤੁਹਾਡੀ ਸਰਦਾ ਹੈਗੀ ਹੈ ਇਸ ਚੀਜ਼ 'ਚ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਹੂੰ, ਹਾਂਜੀ ਹਾਂਜੀ। ਤੇ ਪਿੰਡ ਦੇ ਬਾਰੇ ਆਪਾਂ ਨਾਲੇ ਇਹਦਾ ਹਾਲੇ ਆਪਾਂ ਪਿੰਡ ਦੇ ਬਾਰੇ ਗੱਲ ਕਰਤੀ, ਆਪਾਂ ਬਾਬਾ ਜੀ ਤੋਂ ਤੁਹਾਨੂੰ ਹੋਰ ਚੀਜ਼ਾਂ ਬਹੁਤ ਸਿੱਖਣ ਨੂੰ ਮੂਹਰੇ ਲੈ ਕੇ ਆਉਣੀਆਂ, ਵੀਡੀਓਆਂ ਅੱਗੇ ਹੋਰ ਵੀ ਆਉਣਗੀਆਂ ਸਾਡੀਆਂ, ਸਾਡੇ ਪਿੰਡ ਦੇ ਬਾਰੇ ਵੀ ਆਉਣਗੀਆਂ ਟਿਕਾ ਕੇ ਬਹੁਤ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਆਪਾਂ ਬਾਬਾ ਜੀ ਤੋਂ ਤੁਹਾਨੂੰ, ਤੇ ਸਾਡੇ ਨਾਲ ਬਣੇ ਰਹੋ, ਸਾਡੀਆਂ ਵੀਡੀਓ ਸ਼ੇਅਰ ਕਰਦੇ ਰਹੋ। ਤੇ ਬਾਬਾ ਜੀ
ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਭਾਈ, ਸਾਡੇ ਬੱਚੇ ਨੂੰ ਪੂਰਾ ਆਸ਼ੀਰਵਾਦ ਦਿਓ, ਬਾਬਾ ਮੋਤੀਗਰ ਜੀ ਦਾ ਆਸ਼ੀਰਵਾਦ ਇਹਦੇ ਸਿਰ ਤੇ ਹੈਗਾ।
ਹਾਂਜੀ। ਹਾਂਜੀ,
ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਐਂ ਲਾਈਕ ਕਰੋ, ਸ਼ੇਅਰ ਕਰੋ।
ਹੂੰ, ਹਾਂਜੀ
ਬਾਕੀ ਭਾਈ ਇਹਨੂੰ ਹੌਸਲਾ ਅਫਜ਼ਾਈ ਦਿਓ, ਅਸੀਂ ਇੱਥੇ ਬੈਠੇ ਆ ਆਸ਼ੀਰਵਾਦ ਦੇਣ ਨੂੰ।
ਹਾਂਜੀ ਹਾਂਜੀ, ਤਾਂ ਹੀ ਹੌਸਲਾ। ਹਾਂਜੀ ਹਾਂਜੀ ਹਾਂਜੀ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।
ਹੂੰ, ਸਤਿ ਸ੍ਰੀ ਅਕਾਲ ਬਾਈ।
ਕੱਟ ਦੀ।